ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਐਂਡ cooking ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਵੇਸਣ ਦੀ ਭੁਰਜੀ। ਤੁਸੀਂ ਪਨੀਰ ਦੀ ਭੁਰਜੀ ਖਾ ਕੇ ਦੇਖੀ ਹੋਏਗੀ, ਇੱਕ ਵਾਰੀ ਵੇਸਣ ਦੀ ਭੁਰਜੀ ਜ਼ਰੂਰ ਬਣਾ ਕੇ ਦੇਖਿਓ। ਬਹੁਤ ਹੀ ਆਸਾਨੀ ਨਾਲ ਤੇ ਘਰ ਦੇ ਸਮਾਨ ਵਿੱਚੋਂ ਹੀ ਆਪਾਂ ਬਹੁਤ ਹੀ ਜਲਦੀ ਬਣਾ ਲਾਂਗੇ, ਉਹ ਵੀ ਘੱਟ ਮਸਾਲਿਆਂ ਨਾਲ। ਤੇ ਚਲੋ ਆਪਾਂ recipe ਬਣਾਉਣੀ ਸ਼ੁਰੂ ਕਰਦੇ ਹਾਂ।
ਤੇ ਚਲੋ ਜੀ, ਆਪਾਂ ਵੇਸਣ ਦੀ ਭੁਰਜੀ ਬਣਾਉਣੀ ਸਟਾਰਟ ਕਰਦੇ ਹਾਂ। ਹਾਂਜੀ, ਵੇਸਣ ਦੀ ਬਹੁਤ ਹੀ ਜ਼ਿਆਦਾ ਟੇਸਟੀ ਭੁਰਜੀ ਬਣਾਉਣ ਵਾਸਤੇ ਆਪਾਂ ਅੱਧੀ ਕਟੋਰੀ ਜਿਹੜਾ ਵੇਸਣ ਲੈ ਲਿਆ। ਵੇਸਣ ਨੂੰ ਤੁਸੀਂ ਚੰਗੀ ਤਰ੍ਹਾਂ ਛਾਣ ਕੇ ਲਿਓ, ਇਹਦੇ ਵਿੱਚ ਕੋਈ ਵੀ ਗੁਠਲੀ ਨਾ ਹੋਵੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਕੇ ਤੇ ਇਸ ਵੇਸਣ ਨੂੰ ਆਪਾਂ ਹੁਣ ਹਲਕਾ ਜਿਹਾ ਭੁੰਨਣਾ ਆ। ਤੇ ਭੁੰਨਣ ਵਾਸਤੇ ਆਪਾਂ ਕੜਾਈ ਜਿਹੜੀ ਰੱਖੀ ਹੋਈ ਗੈਸ ਤੇ, ਗਰਮ ਹੋ ਚੁੱਕੀ ਹੈ, ਤੇ ਇਹਦੇ ਆਪਾਂ ਵਿੱਚ ਵੇਸਣ ਪਾ ਕੇ ਇਹਨੂੰ ਲਗਾਤਾਰ ਇਦਾਂ ਹਿਲਾਉਂਦੇ ਹੋਏ ਵੇਸਣ ਨੂੰ ਭੁੰਨ ਲੈਣਾ, ਕਿਉਂਕਿ ਜਦੋਂ ਵੇਸਣ ਹਲਕਾ ਜਿਹਾ ਭੁੰਨਿਆ ਹੋਏਗਾ ਨਾ, ਤੇ ਸਬਜ਼ੀ ਦਾ ਹੋਰ ਵੀ ਜ਼ਿਆਦਾ ਟੇਸਟ ਆਏਗਾ। ਲਗਾਤਾਰ ਚਲਾਉਂਦੀ ਹੋਈ ਇਹਨੂੰ ਆਪਾਂ ਭੁੰਨ ਲੈਂਦੇ ਆ। ਜੇਕਰ ਆਪਣਾ ਵੇਸਣ ਭੁੰਨਿਆ ਹੋਏਗਾ ਤੇ ਇਹ ਜਦੋਂ ਆਪਾਂ ਸਬਜ਼ੀ ਬਣਾਵਾਂਗੇ, ਇਹਦੇ ਵਿੱਚ ਕੋਈ ਕੱਚੇਪਨ ਦੀ ਮਹਿਕ ਨਹੀਂ ਆਏਗੀ। ਲਗਾਤਾਰ ਇੱਦਾਂ ਹਿਲਾਉਂਦੇ ਹੋਏ ਆਪਾਂ ਇੱਕ ਤੋਂ ਦੋ ਮਿੰਟ ਤੱਕ ਇਹਨੂੰ ਵੇਸਣ ਨੂੰ ਭੁੰਨ ਲੈਣਾ ਹੈ। ਵੇਸਣ ਜਿਹੜਾ ਹੈ ਭੁੰਨਿਆ ਗਿਆ, ਇਹਦੇ ਵਿੱਚ ਹਲਕੀ ਹਲਕੀ ਜੀ ਨਾ ਖੁਸ਼ਬੂ ਜੀ ਆਉਣ ਲੱਗ ਪਈ ਹੈ, ਤੇ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲੈਂਦੇ ਆ। ਤੇ ਜਿੰਨਾ ਚਿਰ ਆਪਣਾ ਵੇਸਣ ਜਿਹੜਾ ਠੰਡਾ ਹੁੰਦਾ ਪਿਆ, ਤੇ ਆਪਾਂ ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਆਪਾਂ ਇੱਕ ਟਮਾਟਰ ਲਿਆ, ਇਹਨੂੰ ਬਰੀਕ ਕੱਟ ਲਿਆ, ਇੱਕ ਹਰੀ ਮਿਰਚ ਲਈ, ਇਹ ਤਿੱਖੀ ਹਰੀ ਮਿਰਚ ਸੀ ਤੇ ਮੈਂ ਇੱਕ ਹੀ ਪਾਉਣ ਲੱਗੀ ਹਾਂ। ਥੋੜਾ ਜਿਹਾ ਅਦਰਕ ਲਿਆ, ਉਹਨੂੰ ਕੱਦੂਕਸ ਕਰ ਲਿਆ, ਤੇ ਆਪਾਂ ਛੇ ਸੱਤ ਲਸਣ ਦੀਆਂ ਕਲੀਆਂ ਲਈਆਂ, ਉਹਨੂੰ ਬਰੀਕ ਕਰ ਲਿਆ। ਬਾਕੀ ਆਪਾਂ ਲੈ ਲਏ ਜੀ ਦੋ ਪਿਆਜ਼, ਉਹਨੂੰ ਆਪਾਂ ਇਦਾਂ ਚੌਪਰ 'ਚ ਪਾ ਕੇ ਬਰੀਕ ਕਰ ਲਿਆ। ਵੇਸਣ ਆਪਣਾ ਠੰਡਾ ਹੋ ਚੁੱਕਾ ਹੈ, ਇਹਦੇ ਵਿੱਚ ਆਪਾਂ ਥੋੜੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਲੂਣ ਪਾਉਨੇ ਆ। ਲੂਣ ਤੁਸੀਂ ਆਪਣੇ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਵੀ ਤੁਸੀਂ ਲੂਣ ਵੱਧ ਘੱਟ ਖਾਂਦੇ ਹੋ। ਥੋੜੀ ਜਿਹੀ ਹਲਦੀ ਪਾ ਦਿੰਨੇ ਆ, ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਬਾਕੀ ਇਹਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਪਾਵਾਂਗੇ ਤੇ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਪਾਣੀ ਪਾਉਂਦੇ ਆ। ਚੰਗੀ ਤਰ੍ਹਾਂ ਮਸਾਲਿਆਂ ਨੂੰ ਪਹਿਲਾਂ ਹਿਲਾ ਲਈਏ। ਮਸਾਲੇ ਇਹਨਾਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਪਹਿਲਾਂ ਪਾਣੀ। ਥੋੜਾ ਥੋੜਾ ਕਰਕੇ ਪਾਣੀ ਪਾਵਾਂਗੇ ਤਾਂ ਜੋ ਇਹਨਾਂ ਵਿੱਚ ਕੋਈ ਗੁਠਲੀਆਂ ਨਾ ਬਣਨ। ਇਹਦੇ ਵਿੱਚ ਇੱਕਦਮ ਆਪਾਂ ਪਾਣੀ ਨਹੀਂ ਪਾਉਣਾ।
ਬਹੁਤ ਹੀ ਘੱਟ ਸਮਾਨ, ਘੱਟ ਹੀ ਮਸਾਲਿਆਂ ਦੇ ਵਿੱਚ ਇਹ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨਾਂ ਨੂੰ ਤੁਸੀਂ ਪਰਾਂਠੇ ਨਾਲ ਖਾ ਸਕਦੇ ਹੋ, ਪੂੜੀਆਂ ਨਾਲ ਖਾ ਸਕਦੇ ਹੋ। ਸਾਡੇ ਨਿੱਕੇ ਨਿੱਕੇ ਇਹਦੇ ਵਿੱਚ ਗੁੱਠਲੀਆਂ ਵੱਜੀਆਂ, ਉਹ ਖਤਮ ਕਰ ਦਿੰਦੇ ਹਾਂ ਆਪਾਂ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ, ਕਿਉਂਕਿ ਵੇਸਣ ਦੀ ਜਿਹੜੀ ਭੁਰਜੀ ਬਣਾਉਣ ਵਾਸਤੇ ਸਾਨੂੰ ਜਿਹੜਾ ਬੈਟਰ ਹੈ ਥੋੜ੍ਹਾ ਜਿਹਾ ਪਤਲਾ ਹੀ ਚਾਹੀਦਾ, ਨਾ ਬਹੁਤਾ ਪਤਲਾ ਹੋਵੇ ਤੇ ਨਾ ਹੀ ਬਹੁਤਾ ਗਾੜਾ ਹੋਣਾ ਚਾਹੀਦਾ। ਸਾਨੂੰ ਬੈਟਰ ਜਿਹੜਾ ਇਸ ਤਰ੍ਹਾਂ ਦਾ ਹੀ ਚਾਹੀਦਾ। ਤੇ ਆਪਣਾ ਘੋਲ ਜਿਹੜਾ ਹੋ ਗਿਆ ਤਿਆਰ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਦੋ ਚੁਟਕੀਆਂ ਬੇਕਿੰਗ ਪਾਊਡਰ। ਬੇਕਿੰਗ ਪਾਊਡਰ ਦੇ ਨਾਲ ਜਿਹੜਾ ਬੇਸਣ ਹੈ ਉਹ ਫੁੱਲੇਗਾ ਤੇ ਤਾਂ ਹੀ ਭੁਰਜੀ ਦਾ ਸਵਾਦ ਆਏਗਾ। ਤੇ ਇਹਨੂੰ ਘੋਲ ਲਿਆ ਆਪਾਂ ਤੇ ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਹਰਾ ਧਨੀਆ ਪਾ ਦਿੰਨੇ ਆ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਦਿੰਨੇ ਆ। ਲਓ ਜੀ, ਆਪਣਾ ਜਿਹੜਾ ਵੇਸਣ ਦਾ ਘੋਲ ਹੈ ਉਹ ਤੇ ਹੋ ਗਿਆ ਰੈਡੀ। ਥੋੜਾ ਜਿਹਾ ਚ ਪਾਣੀ ਪਾਉਂਦੇ ਹਾਂ ਕਿਉਂਕਿ ਨਾ ਥੋੜਾ ਜਿਹਾ ਗਾੜਾ ਹੋ ਗਿਆ ਵੇਸਣ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਇੱਕ ਵਾਰੀ ਫੇਰ। ਹਾਂ ਲਓ ਜੀ, ਆਪਣਾ ਘੋਲ ਹੋ ਗਿਆ ਤਿਆਰ। ਹੁਣ ਦੂਜੇ ਪਾਸੇ ਆਪਾਂ ਗੈਸ ਦੇ ਉੱਪਰ ਰੱਖਦੇ ਹਾਂ ਕੜਾਈ, ਤੇ ਕੜਾਈ ਆਪਾਂ ਉਹੀ ਲੈ ਲਈ ਹੈ, ਇਹਨੂੰ ਆਪਾਂ ਵਿੱਚੋਂ ਸਾਫ਼ ਕਰ ਲਿਆ ਤੇ ਉਹੀ ਆਪਾਂ ਕੜਾਈ ਲੈ ਲਈ ਹੈ। ਤੇ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਦੋ ਤਿੰਨ ਚਮਚੇ ਦੇ ਵਿੱਚ ਆਪਾਂ ਤੇਲ ਪਾ ਦਿੰਦੇ ਹਾਂ। ਰਿਫਾਇੰਡ ਪਾ ਲਓ ਜਾਂ ਤੁਸੀਂ ਸਰ੍ਹੋਂ ਦਾ ਪਾ ਲਓ ਜਾਂ ਤੁਸੀਂ ਇਹਦੇ ਵਿੱਚ ਦੇਸੀ ਘਿਓ ਪਾ ਲਓ। ਤੇ ਇਹਨੂੰ ਪਹਿਲਾਂ ਆਪਾਂ ਤੇਲ ਨੂੰ ਗਰਮ ਹੋਣ ਦਿੰਦੇ ਹਾਂ। ਤੇਲ ਜਿਹੜਾ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰਾ ਪਾ ਦਿੰਦੇ ਹਾਂ। ਜੀਰਾ ਭੁੰਨਿਆ ਗਿਆ ਆਪਣਾ। ਜਿਹੜੇ ਆਪਾਂ ਬਰੀਕ ਕੱਟੇ ਹੋਏ ਪਿਆਜ਼ ਸੀਗੇ ਉਹ ਵੀ ਪਾ ਦਿੰਦੇ ਹਾਂ। ਹੁਣ ਇਹਦੀ ਗੈਸ ਦੀ ਫਲੇਮ ਆਪਾਂ ਘੱਟ ਕਰ ਦੇਣੀ ਹੈ। ਤੇ ਲਗਾਤਾਰ ਇਹਨੂੰ ਚਲਾਉਂਦੇ ਹੋਏ ਆਪਾਂ ਭੁੰਨਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਬਰੀਕ ਕੱਟਿਆ ਹੋਇਆ ਸੀ ਅਦਰਕ ਉਹ ਪਾ ਦਿੰਦੇ ਹਾਂ, ਬਾਰੀਕ ਕੱਟਿਆ ਹੋਇਆ ਲਸਣ ਪਾ ਦਿੰਦੇ ਹਾਂ, ਮਿਰਚ ਪਾ ਦਿੰਦੇ ਵਿੱਚ ਇਹਦੇ। ਜਿਹੜੇ ਆਪਾਂ ਟਮਾਟਰ ਰੱਖੇ ਸੀ ਕੱਟ ਕੇ ਉਹ ਵੀ ਇਹਦੇ ਨਾਲ ਹੀ ਪਾ ਦਿੰਦੇ ਹਾਂ।
ਇਹ ਜਿਹੜੇ ਪਿਆਜ਼ ਟਮਾਟਰ ਹੈ, ਇਹਨਾਂ ਨੂੰ ਆਪਾਂ ਬਿਲਕੁਲ ਲਾਲ ਨਹੀਂ ਕਰਨਾ। ਇਹਨੂੰ ਆਪਾਂ ਜਿੱਦਾਂ ਆਮ ਭੁਰਜੀ ਆਪਾਂ ਬਣਾਉਂਦੇ ਹਾਂ ਪਨੀਰ ਦੀ, ਉਸ ਟਾਈਮ ਆਪਾਂ ਪਿਆਜ਼ ਰੱਖੀਦਾ ਨਾ, ਥੋੜਾ ਥੋੜਾ ਹੀ ਇਹਨੂੰ ਭੁੰਨਣਾ ਆਪਾਂ ਪਿਆਜ਼ ਨੂੰ, ਬਹੁਤ ਜ਼ਿਆਦਾ ਇਹਨੂੰ ਆਪਾਂ ਬਰਾਊਨ ਨਹੀਂ ਕਰਨਾ। ਦੋ ਤਿੰਨ ਮਿੰਟ ਇਹਨੂੰ ਪਿਆਜ਼ ਟਮਾਟਰ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਥੋੜੇ ਜਿਹੇ ਮਸਾਲੇ ਪਾਉਣੇ ਆ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਅੱਧਾ ਚਮਚਾ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾ ਦਿੰਨੇ ਆ। ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦਿੰਨੇ ਆ। ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਮਿਕਸ ਕਰਦੇ ਹਾਂ। ਹੁਣ ਇਹਨੂੰ ਆਪਾਂ ਹਲਕਾ ਜਿਹਾ ਇਹਨੂੰ ਭੁੰਨ ਲੈਂਦੇ ਆ। ਚਲੋ ਜੀ, ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਦਿੰਨੇ ਆ। ਪਾਣੀ ਪਾਉਣ ਤੋਂ ਬਾਅਦ ਇਹਨੂੰ ਆਪਾਂ ਢੱਕਣ ਦੇ ਨਾਲ ਕਵਰ ਕਰ ਦਾਂਗੇ। ਦੋ ਮਿੰਟ ਆਪਾਂ ਢੱਕਣ ਨਾਲ ਕਵਰ ਕਰਦੇ ਇਹਨੂੰ। ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ, ਜਿਹੜੇ ਮਸਾਲੇ ਨੇ ਉਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਲ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਰੱਖਿਆ ਸੀ ਨਾ ਬੇਸਣ ਦਾ ਘੋਲ, ਉਹ ਪਾਉਂਦੇ ਆ। ਗੈਸ ਦੀ ਫਲੇਮ ਘੱਟ ਰੱਖ ਕੇ ਜਿਹੜਾ ਆਪਾਂ ਇਹ ਘੋਲ ਰੱਖਿਆ ਸੀ, ਇਹਨੂੰ ਹੁਣ ਇਹਦੇ ਵਿੱਚ ਪਾ ਦਿੰਨੇ ਆ। ਇਹਨੂੰ ਖਿਲਾਰ ਕੇ ਪਾਉਣਾ ਆਪਾਂ। ਬਸ ਇਸੇ ਤਰ੍ਹਾਂ ਆਪਾਂ ਇਹਨੂੰ ਸਾਰੇ ਮਸਾਲੇ ਉੱਪਰ ਖਿਲਾਰ ਕੇ ਪਾ ਦਿੰਨੇ ਆ। ਚਲੋ ਜੀ, ਹੁਣ ਇਹਨੂੰ ਆਪਾਂ ਹਿਲਾਉਣਾ ਬਿਲਕੁਲ ਨਹੀਂਗਾ। ਇਹਨੂੰ ਆਪਾਂ ਢੱਕਣ ਦੇ ਨਾਲ ਕਵਰ ਕਰ ਦੇਣਾ ਦੋ ਤੋਂ ਤਿੰਨ ਮਿੰਟ ਤੱਕ। ਹਾਂਜੀ, ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ ਤੇ ਦੇਖੋ ਕਿੱਦਾਂ ਕਿਨਾਰਿਆਂ ਤੋਂ ਤੇਲ ਵੀ ਆ ਰਿਹਾ ਬਾਹਰ। ਤੇ ਆਪਾਂ ਇਹਨੂੰ ਹੁਣ ਇਦਾਂ ਚੱਕ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਪੀਸ ਕਰਨੇ ਨੇ, ਜਿੱਦਾਂ ਭੁਰਜੀ ਵਿੱਚ ਪੀਸ ਹੁੰਦੇ ਆ ਉਦਾਂ ਹੀ ਆਪਾਂ ਇਹਦੇ ਪੀਸ ਕਰਕੇ ਇਹਨੂੰ ਤੋੜ ਲਵਾਂਗੇ। ਹਾਂਜੀ, ਜੇਕਰ recipe ਵਧੀਆ ਲੱਗਦੀ ਹੁੰਦੀ ਹੈ ਤੇ ਇਹਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਸ ਇਦਾਂ ਇਹਦੇ ਵਿੱਚ ਆਪਾਂ ਥੋੜੇ ਜਿਹੇ ਮੋਟੇ-ਮੋਟੇ ਪੀਸ ਹੀ ਰੱਖਾਂਗੇ, ਕਿਉਂਕਿ ਆਪਾਂ ਵੇਸਣ ਨੂੰ ਪਹਿਲਾਂ ਵੀ ਭੁੰਨ ਲਿਆ ਸੀ, ਕੱਚਾਪਨ ਤੇ ਇਹਦਾ ਉਦੋਂ ਹੀ ਦੂਰ ਹੋ ਗਿਆ ਸੀ। ਤੇ ਆਪਣੀ ਜਿਹੜੀ ਵੇਸਣ ਦੀ ਭੁਰਜੀ ਹੈ ਬਣ ਕੇ ਤਿਆਰ ਹੈ। ਇਹਨੂੰ ਆਪਾਂ ਪਲੇਟ ਵਿੱਚ ਪਾਉਨੇ ਆ।
ਇਹਨਾਂ ਵਿੱਚ ਪਿਆਜ਼, ਟਮਾਟਰ ਆਪਾਂ ਹਲਕੇ ਹਲਕੇ ਇਹਨੂੰ ਕੱਚੇ ਹੀ ਰੱਖਣਾ ਹੁੰਦਾ, ਜਿੱਦਾਂ ਆਪਾਂ ਭੁਰਜੀ ਵਿੱਚ ਰੱਖਦੇ ਹਾਂ ਨਾ, ਬਹੁਤ ਜ਼ਿਆਦਾ ਬਰਾਊਨ ਨਹੀਂ ਕਰਦੇ। ਸੇਮ ਉਸੇ ਤਰ੍ਹਾਂ ਹੀ ਇਹ ਵੀ ਆਪਾਂ ਭੁਰਜੀ ਬਣਾ ਸਕਦੇ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਨੂੰ ਅੱਜ ਦੀ ਜਿਹੜੀ recipe ਕਿਸ ਤਰ੍ਹਾਂ ਦੀ ਲੱਗੀ। ਤੇ ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਇਹਦੇ ਉੱਪਰ ਲਾਸਟ ਤੇ ਆਪਾਂ ਕੁਝ ਥੋੜਾ ਜਿਹਾ ਕੱਟਿਆ ਹੋਇਆ ਧਨੀਆ ਪਾ ਦਿੰਦੇ ਆ। ਤੇ ਆਲੂ ਜੀ, ਆਪਣੀ ਵੇਸਣ ਦੀ ਭੁਰਜੀ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਪੂਰੀ ਦੇ ਨਾਲ ਖਾਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ।